ਅ, ਭਗਵੰਤ ਮਾਨ ਦੀ ਝੋਲੀ ਦੇ ਵਿੱਚ ਪਾਈਆਂ ਨੇ ਔਰ ਅ, ਉਚੇਚੇ ਤੌਰ ਤੇ ਡੇਰਾ ਬਾਬਾ ਨਾਨਕ ਵਿੱਚੋਂ ਸਾਡੇ ਸਾਥੀ ਸ਼੍ਰੀ ਗੁਰਦੀਪ ਰੰਧਾਵਾ ਜੀ ਜੋ ਐਮਐਲਏ ਬਣੇ ਨੇ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਵੋਟਰਾਂ ਸਪੋਰਟਰਾਂ ਨੂੰ, ਜਿਨ੍ਹਾਂ ਦੇ ਬਹੁਤ ਮਿਹਨਤ ਕਰਕੇ ਉਹਨਾਂ ਨੂੰ ਜਿਤਾਇਆ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਨਾਲ ਅੱਜ ਉਹ ਦਿਨ ਹੈ ਕਿ ਅੱਜ ਅਹੰਕਾਰ ਦਾ ਜਿਹੜਾ ਉਹ ਅ, ਟੁੱਟਿਆ, ਹੰਕਾਰ ਖਤਮ ਹੋਇਆ, ਹੰਕਾਰ ਦੀ ਹਾਰ ਹੋਈ ਹੈ ਔਰ ਨਿਮਰਤਾ ਦੀ ਜਿੱਤ ਹੋਈ ਹੈ। ਤੁਸੀਂ ਦੇਖਿਆ ਕਿ ਅ, ਪਿਛਲੇ ਦਿਨਾਂ ਦੇ ਵਿੱਚ ਕਾਫੀ ਅ, ਇਲੈਕਸ਼ਨਾਂ ਦੇ ਦਿਨਾਂ ਵਿੱਚ ਅਹੰਕਾਰ ਵਿਰੋਧੀਆਂ ਦੇ ਵਿੱਚ ਝਲਕਦਾ ਰਿਹਾ ਔਰ ਉਸ ਅਹੰਕਾਰ ਦੀ ਜਿਹੜੀ ਹੈ ਉਹ ਅੱਜ ਹਾਰ ਹੋਈ ਹੈ ਔਰ ਨਿਮਰਤਾ ਦੀ ਅ, ਜਿੱਤ ਹੋਈ ਹੈ। ਸੋ ਅੱਜ ਅ, ਦੀਨਾਨਗਰ ਦੇ ਵਿੱਚ ਵੀ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਇੱਥੇ ਅ, ਇਸ ਖੁਸ਼ੀ ਨੂੰ ਇਜ਼ਹਾਰ ਕਰ ਰਹੇ ਨੇ, ਅ, ਪਟਾਕੇ ਚਲਾ ਕੇ, ਭੰਗੜਾ ਪਾ ਕੇ ਸਾਰੇ ਅ, ਖੁਸ਼ੀ ਮਨਾ ਰਹੇ ਆ। ਔਰ ਮੈਂ ਇਸੇ ਤਰ੍ਹਾਂ ਆਪਣੇ ਸਾਰੇ ਵਲੰਟੀਅਰਸ ਨੂੰ ਮੁਬਾਰਕਬਾਦ ਦੇਣਾ ਕਿ ਜਿਨ੍ਹਾਂ ਨੇ ਨਾਲ ਸਾਰਿਆਂ ਨੇ ਹਿੰਮਤ ਮਾਰੀ ਹੈ। ਮੇਰੇ ਨਾਲ ਵੀ ਸਾਰੇ ਸਾਡੇ ਸਾਥੀ ਉਹਦੇ ਵਿੱਚ ਹਿੱਸਾ ਲਿਆ, ਕੰਪੇਨ ਦੇ ਵਿੱਚ ਹਿੱਸਾ ਲਿਆ। ਸੋ ਅੱਜ ਅ, ਇੱਕ ਬਹੁਤ ਵੱਡਾ ਕਿਲ੍ਹਾ ਜਿਹੜਾ ਹੈ ਡੇਰਾ ਬਾਬਾ ਨਾਨਕ ਦਾ, ਉਹ ਆਮ ਜਨਤਾ ਨੇ ਪੁੱਟਿਆ, ਕਿਉਂਕਿ ਉਹਨਾਂ ਦੀ ਕੰਪੇਨ ਦੇ ਵਿੱਚੋਂ ਵੀ, ਉਹਨਾਂ ਦੀ ਬੋਲੀ ਵਿੱਚੋਂ ਵੀ ਅਹੰਕਾਰ ਝਲਕਦਾ ਸੀ। ਉਸ ਅਹੰਕਾਰ ਨੂੰ ਅੱਜ ਲੋਕਾਂ ਨੇ ਨੀਵਾਂ ਕਰ ਦਿੱਤਾ ਤੇ ਜਿਹੜੀ ਨਿਮਰਤਾ ਨੂੰ ਉੱਪਰ ਚੁੱਕ ਕੇ ਰੱਖਿਆ। ਸੋ ਲੋਕਾਂ ਨੂੰ ਬਹੁਤ ਬਹੁਤ ਮੁਬਾਰਕ। ਆਮ ਆਦਮੀ ਪਾਰਟੀ, ਆਦਮੀ ਪਾਰਟੀ, ਸ਼ਮਸ਼ੇਰ ਜੀ, ਸ਼ਮਸ਼ੇਰ ਜੀ।